ਅਸੀਂ ਫਾਰਮ ਭਰੇ ਬਲਾਕ ਸਮਿਤੀ ਦੇ ਅੰਦਰ ਦੇ ਆ ਜੀ, ਅੰਦਰ ਗਏ ਆ, ਪਹਿਲਾਂ ਐਸਐਚਓ ਨੂੰ ਸਾਰੇ ਦਿਖਾ ਕੇ ਗਏ ਆ। ਜਦੋਂ ਉਹਨਾਂ ਨੇ ਦੋ ਬਣ ਕੇ ਜਿਹੜੇ ਗੁੰਡੇ ਰੱਖੇ ਵੇ ਜੀ ਸਰਦਾਰ, ਉਹ ਕਹਾ ਸਾਨੂੰ ਫਾਈਲ ਦਿਓ, ਅਸੀਂ ਚੈੱਕ ਕਰਾਣੀ ਆ। ਪਰ ਮੈਡਮ ਨੂੰ ਕਹਿ ਰਹੇ ਕਿਸੇ ਨੂੰ, ਮੈਂ ਫਾਈਲ ਦੇਤੀ ਆ। ਉਹਨਾਂ ਨੇ ਪਤਾ ਨੀ ਬਾਅਦ ਚ ਆਂਦੇ ਕਹਿੰਦੇ ਫਾਈਲ ਦੇ ਕੇ ਨਾ ਮੈਨੂੰ ਸਾਈਡ ਤੇ ਕੀਤਾ, ਉਹਨਾਂ ਨੇ ਅਗਲੇ ਪੇਜ ਤੇ ਕੱਟ ਮਾਰਤਾ ਜੀ।
ਇਹਨਾਂ ਨੇ ਤਾਂ ਸਹੁੰ ਖਾ ਲਈ ਵੀ ਅਸੀਂ ਅਕਾਲੀ ਦਲ ਦਾ ਉਰੇ ਨਾਮੋ ਨਿਸ਼ਾਨ ਉਹ ਤੁਹਾਡੇ ਮਿਟਾਇਆ ਨਹੀਂ ਮਿਟਣਾ। ਨਾ ਤਾਂ ਰਿਟਰਨਿੰਗ ਅਫਸਰ ਸਾਹਿਬ ਤੁਸੀਂ ਫਾਰਮ ਫੂਰਮ ਕੈਂਸਲ ਕਰ ਲਓਗੇ, ਨਹੀਂ ਫੜੋਗੇ ਕੋਈ ਗੱਲ ਨਹੀਂ, ਅਕਾਲੀ ਦਲ ਖਤਮ ਹੋ ਜਾਊਗਾ। ਤੁਸੀਂ ਧਮਕੀਆਂ ਦੇ ਰਹੇ ਹੋ, ਰੇਡਾਂ ਮਾਰ ਰਹੇ ਹੋ, ਐ ਅਕਾਲੀ ਦਲ ਮਰ ਜਾਊਗਾ? ਕਮਾਲ ਕਰਦੇ ਹੋ ਤੁਸੀਂ। ਇਹ ਇੰਦਰਾ ਨਹੀਂ ਮਾਰ ਸਕੀ, ਬੇਅੰਤ ਸਿੰਘ ਨਹੀਂ ਮਾਰ ਸਕਿਆ, ਕੈਪਟਨ ਨਹੀਂ ਮਾਰ ਸਕਿਆ, ਤਾਂ ਦੇਣਗੇ।
ਉਹ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਅਕਾਲੀ ਦਲ ਆਪੇ ਆਡੀਓ ਏਆਈ ਨਾਲ ਬਣਾ ਕੇ ਵਾਇਰਲ ਕਰਤੀ, ਫਿਰ ਇਹ ਮਾਹੌਲ ਖਰਾਬ ਕਰ ਰਹੇ ਨੇ?
ਅਕਾਲੀ ਦਲ ਤਾਂ ਹਿੱਕ 'ਚ ਵੱਜਦਾ ਖੜਾ ਉਰੇ।
ਪਰ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਕਹਿ ਰਹੇ ਨੇ ਪਹਿਲਾਂ ਇਹਨਾਂ ਨੇ ਕਥਿਤ ਆਡੀਓ ਵਾਇਰਲ ਕੀਤੀ, ਐਸਐਸਪੀ ਸਾਹਿਬ ਦਾ ਨਾਮ ਲੱਤਾ ਤੇ ਫਿਰ ਇਹ ਇਦਾਂ ਕਰ ਰਹੇ ਨੇ, ਮਾਹੌਲ ਅਕਾਲੀ ਦਲ ਖਰਾਬ ਕਰ ਰਿਹਾ।
ਟਰਾਲੀ ਚੋਰ ਪਾਰਟੀ ਆ, ਕਹਿੰਦੇ ਤਾਂ ਆਪਣੇ ਆਪ ਨੂੰ ਕੱਟੜ ਕੱਟੜ ਇਮਾਨਦਾਰ ਨੇ, ਹੈ ਟਰਾਲੀ ਚੋਰ ਨੇ, ਫੋਨ ਚੋਰ ਨੇ। ਕੱਲ ਸਾਡੇ ਇੱਕ ਬੰਦੇ ਦਾ ਫੋਨ ਖੋਹ ਲਏ ਗਏ। ਇਹ ਵੀ ਇਤਿਹਾਸ 'ਚ ਪਹਿਲੀ ਵਾਰ ਹੋਇਆ, ਪੂਰੇ ਵਰਲਡ 'ਚ ਪਹਿਲੀ ਵਾਰ ਹੋਇਆ ਹੋਊਗਾ ਬਈ ਬਣੀ ਬਣਾਈ ਟਰਾਲੀ ਉਹ ਲੱਭ ਜਾਂਦੀ ਆ ਮਿੱਟੀ 'ਚ ਦੱਬੀ ਹੋਈ ਥੱਲੇ।
ਨਾਮਜ਼ਦਗੀ ਦਾਖਲ ਕਰਾਉਣ ਨੂੰ ਲਾਸਟ ਦਿਨਾਂ ਘਨੌਰ ਦੇ ਹਾਲਾਤ ਦਿਖਾ ਰਹੇ ਹਾਂ ਤੁਹਾਨੂੰ। ਤੁਸੀਂ ਦੇਖ ਰਹੇ ਹੋ ਤਸਵੀਰਾਂ ਘਨੌਰ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ। ਸੋ ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰੇ ਨਾਂ ਗੁਰਨਾਮ ਸਿੰਘ ਆ ਜੀ।
ਕੀ ਹੋਇਆ ਜੀ ਤੁਸੀਂ ਕਹਿ ਰਹੇ ਹੋ?
ਅਸੀਂ ਨਾ ਸਾਡੀ ਰਾਜ ਕੌਰ ਦੀ ਬਾਸਮਾ ਬਾਸਮਾ ਪਿੰਡ ਸਾਡਾ ਜੀ, ਰਾਜ ਕੌਰ ਆ ਨਾ ਜੀ। ਅਸੀਂ ਫਾਰਮ ਭਰੇ ਬਲਾਕ ਸਮਿਤੀ ਦੇ ਅੰਦਰ ਦੇ ਆ ਜੀ, ਅੰਦਰ ਗਏ ਆ, ਪਹਿਲਾਂ ਐਸਐਚਓ ਨੂੰ ਸਾਰੇ ਦਿਖਾ ਕੇ ਗਏ ਆ ਜਦੋਂ ਵੀ ਅੰਦਰ ਸਾਡੇ ਨਾਲ ਦੋ ਗਵਾਹ, ਮੈਂ ਗਵਾਹ ਆ ਜੀ ਨਾਲ ਰਾਜ ਕੌਰ ਦੇ। ਅਸੀਂ ਅੰਦਰ ਗਏ ਆ, ਅੰਦਰ ਬ- ਦੋ ਮਿਲ ਕੇ ਸਰਦਾਰ, ਪਹਿਲਾਂ ਪੁਲਿਸ ਵਾਲਿਆਂ ਨੇ ਦੇਖਿਆ ਨੂੰ ਚੈੱਕ ਕਰਿਆ ਜੀ, ਸਰ ਸਾਰੇ ਸਾਰੀ ਚੈੱਕ ਕਰਿਆ ਜੀ ਫ- ਫਾਈਲ ਜੀ। ਉਹਨਾਂ ਕਹਿੰਦਾ ਠੀਕ ਆ ਜਾਓ ਅੰਦਰ। ਸਾਡੇ ਨਾਲ ਦੋ ਗਵਾਹ ਗਏ ਆ ਜੀ ਤੇ ਅਸੀਂ ਅੰਦਰ ਗਏ ਆ, ਉਹਨਾਂ ਨੇ ਦੋ ਬਣ ਕੇ ਜਿਹੜੇ ਗੁੰਡੇ ਰੱਖੇ ਵੇ ਜੀ ਸਰਦਾਰ, ਉਹ ਕਹਾ ਸਾਨੂੰ ਫਾਈਲ ਦਿਓ, ਅਸੀਂ ਚੈੱਕ ਕਰਾਣੀ ਆ। ਪਰ ਮੈਡਮ ਨੂੰ ਕਹਿ ਰਹੇ ਕਿਸੇ ਨੂੰ, ਮੈਂ ਫਾਈਲ ਦੇਤੀ ਆ। ਉਹਨਾਂ ਨੇ ਪਤਾ ਨੀ ਬਾਅਦ ਚ ਆਂਦੇ ਕਹਿੰਦੇ ਫਾਈਲ ਦੇ ਕੇ ਨਾ ਮੈਨੂੰ ਸਾਈਡ ਤੇ ਕੀਤਾ, ਉਹਨਾਂ ਨੇ ਅਗਲੇ ਪੇਜ ਤੇ ਕੱਟ ਮਾਰਤਾ ਜੀ, ਕੱਟ ਮਾਰਤਾ।
ਅੱਛਾ,
ਮੈਂ ਰਿਟਰਨਿੰਗ ਅਫਸਰ ਦਾ ਤਾਂ ਕੈਂਸਲ ਕਰੀਏ ਫਾਈਲ।
ਹੂੰ
ਹਾਂਜੀ, ਫਿਰ ਮੈਂ ਉੱਤੋਂ ਮਿਲ ਗਿਆ ਆਪਣਾ ਪ੍ਰਧਾਨ ਜੀ ਨੂੰ ਮਿਲਿਆ ਜੀ ਆਪਣਾ, ਤੇ ਉਹਨਾਂ ਨੇ ਗੱਲਬਾਤ ਦੱਸੀ ਆ ਜੀ।
ਕਿਹੜੇ ਬਲਾਕ ਤੋਂ ਹੋ ਤੁਸੀਂ?
ਇਹ ਸ਼ੰਭੂ ਬਲਾਕ ਤੋਂ ਜੀ। ਹਾਂਜੀ ਹਾਂ, ਜੌਨ ਘਨੌਰ ਆਪਣਾ ਇਹ ਆ ਵੀ ਗੁਰ ਗੁਰਨਾ ਖੇੜੀ ਹਾਂਜੀ ਹਾਂਜੀ, ਮੇਰਾ ਧੱਕਾ ਹੋ ਰਿਹਾ ਜੀ।
ਸ਼ੰਭੂ ਬਲਾਕ ਤੋਂ ਜੀ। ਸੋ ਧੱਕੇ ਦੇ ਆਰੋਪ ਲੱਗ ਰਹੇ ਨੇ।
ਮੌਜੂਦਾ ਸਰਪੰਚ ਦੋਵੇਂ ਤਾਂ ਹੈ, ਇੱਕ ਦੂਆ ਉਹ ਆਪਣਾ
ਝਿੰਜਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਧੱਕਾ? ਇੱਕ ਹੋਰ ਆਏ ਨੇ ਆਪਣਾ ਸ਼ੰਭੂ ਤੋਂ ਹੀ, ਉਹ ਕਹਿੰਦੇ ਜੀ ਸਾਡੇ ਕਾਟਾ ਮਾਰ ਦਿੱਤਾ ਗਿਆ ਫਾਈਲ ਤੇ।
ਸ਼ੰਭੂ ਬਲਾਕ ਵਾਲਾ ਰਿਟਰਨਿੰਗ ਅਫਸਰ ਤੇ ਸ਼ੰਭੂ ਬਲਾਕ ਵਾਲਾ ਐਸਐਚਓ ਸਵਰਨ, ਇਹਨਾਂ ਨੇ ਤਾਂ ਸਹੁੰ ਖਾ ਲਈ ਵੀ ਅਸੀਂ ਅਕਾਲੀ ਦਲ ਦਾ ਉਰੇ ਨਾਮੋ ਨਿਸ਼ਾਨ ਉਹ ਤੁਹਾਡੇ ਮਿਟਾਇਆ ਨਹੀਂ ਮਿਟਣਾ।
ਜੀ।
ਨਾ ਤਾਂ ਰਿਟਰਨਿੰਗ ਅਫਸਰ ਸਾਹਿਬ ਤੁਸੀਂ ਫਾਰਮ ਫੂਰਮ ਕੈਂਸਲ ਕਰ ਲਓਗੇ, ਨਹੀਂ ਫੜੋਗੇ ਕੋਈ ਗੱਲ ਨਹੀਂ, ਅਕਾਲੀ ਦਲ ਖਤਮ ਹੋ ਜਾਊਗਾ।
ਐਸਐਚਓ ਸਾਹਿਬ ਸਵਰਨ ਜੀ, ਤੁਸੀਂ ਧਮਕੀਆਂ ਦੇ ਰਹੇ ਹੋ, ਰੇਡਾਂ ਮਾਰ ਰਹੇ ਹੋ, ਐ ਅਕਾਲੀ ਦਲ ਮਰ ਜੂਗਾ? ਕਮਾਲ ਕਰਦੇ ਹੋ ਤੁਸੀਂ। ਇਹ ਇੰਦਰਾ ਨਹੀਂ ਮਾਰ ਸਕੀ, ਬੇਅੰਤ ਸਿੰਘ ਨਹੀਂ ਮਾਰ ਸਕਿਆ, ਕੈਪਟਨ ਨਹੀਂ ਮਾਰ ਸਕਿਆ, ਭਗਵੰਤ ਮਾਨ।
ਰੇਡਾਂ ਕਿੱਥੇ ਮਾਰ ਰਹੇ ਨੇ ਜੀ?
ਬਈ ਇਹ ਜਿਹੜੇ ਕੈਂਡੀਡੇਟ ਨੇ ਸਾਡੇ ਜਿਹੜੇ ਉਹਨਾਂ ਦੇ ਮਤਲਬ ਪ੍ਰੈਸ਼ਰ, ਮੁਲਾਜ਼ਮ ਭੇਜਤੇ ਦੋ, ਫੋਨ ਕਰਤਿਆ ਸਰਪੰਚ ਨੂੰ, ਪਿੰਡ ਦੇ ਨੂੰ ਫੋਨ ਕਰਤਿਆ ਵੀ ਯਾਰ ਉਹਦੇ ਉੱਪਰ ਫਲਾਣਾ ਪਰਚਾ, ਨੂੰ ਸਮਝਾ ਲਾ, ਨਹੀਂ ਚੱਕ ਲੈ ਜਾਂਗੇ।
ਉਹਨਾਂ ਦੇ ਘਰਾਂ 'ਚ,
ਪ੍ਰੈਸ਼ਰ ਹੁੰਦਾ, ਹੋਰ ਕੀ ਹੁੰਦਾ? ਮਤਲਬ ਇਹ ਇਹ ਇਹਨਾਂ ਨੇ ਤਾਲਿਬਾਨ ਨੇ ਬਣਾ ਰੱਖਿਆ ਉਰੇ, ਬਿਹਾਰੀ ਬਣਾਤੇ ਉਰੇ ਪੰਜਾਬ ਨੂੰ। ਘਨੌਰ ਦੇ ਵਿੱਚ ਕਾਨੂੰਨ ਸਾਰੇ ਪੰਜਾਬ ਨਾਲੋਂ ਵੱਖਰਾ ਚੱਲ ਰਿਹਾ, ਕਮਾਲ ਦੀ ਗੱਲ ਹੈ।
ਪਰ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਕਹਿ ਰਹੇ ਨੇ ਪਹਿਲਾਂ ਇਹਨਾਂ ਨੇ ਕਥਿਤ ਆਡੀਓ ਵਾਇਰਲ ਕੀਤੀ, ਐਸਐਸਪੀ ਸਾਹਿਬ ਦਾ ਨਾਮ ਲੱਤਾ ਤੇ ਫਿਰ ਇਹ ਇਦਾਂ ਕਰ ਰਹੇ ਨੇ, ਮਾਹੌਲ ਅਕਾਲੀ ਦਲ ਖਰਾਬ ਕਰ ਰਿਹਾ, ਇਦਾਂ ਦੇ ਕਮੈਂਟ ਕਰ ਰਹੇ ਨੇ, ਇਦਾਂ ਦੀਆਂ ਵੀਡੀਓ ਆ ਰਹੀਆਂ ਨੇ ਜੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ।
ਇਹ ਆਮ ਆਦਮੀ ਪਾਰਟੀ ਦੇ ਵਰਕਰ, ਇਹ ਕੱਟੜ ਇਮਾਨਦਾਰ ਪਾਰਟੀ ਆ, ਟਰਾਲੀ ਚੋਰ ਪਾਰਟੀ ਆ। ਕਹਿੰਦੇ ਤਾਂ ਆਪਣੇ ਆਪ ਨੂੰ ਕੱਟੜ ਕੱਟੜ ਇਮਾਨਦਾਰ ਨੇ, ਹੈ ਟਰਾਲੀ ਚੋਰ ਨੇ, ਫੋਨ ਚੋਰ ਨੇ। ਕੱਲ ਸਾਡੇ ਇੱਕ ਬੰਦੇ ਦਾ ਫੋਨ ਖੋਹ ਲੈ ਗਏ, ਠੀਕ ਹੈ। ਟਰਾਲੀਆਂ ਦੀਆਂ ਲੋਹੇ ਦੀਆਂ ਪੰਜਾਬ ਦੇ ਵਿੱਚ ਖਾਨਾਂ ਪੈਦਾ ਕਰਨ ਵਾਲੇ ਨੇ ਇਹ। ਇਹ ਵੀ ਇਤਿਹਾਸ 'ਚ ਪਹਿਲੀ ਵਾਰ ਹੋਇਆ, ਪੂਰੇ ਵਰਲਡ 'ਚ ਪਹਿਲੀ ਵਾਰ ਹੋਇਆ ਹੋਊਗਾ ਵੀ ਬਣੀ ਬਣਾਈ ਟਰਾਲੀ ਉਹ ਲੱਭ ਜਾਂਦੀ ਆ ਮਿੱਟੀ 'ਚ ਦੱਬੀ ਹੋਈ ਥੱਲੇ। ਉਹ ਪਾਰਟੀ ਸਾਨੂੰ ਮੱਤਾਂ ਦਊਗੀ ਜਿਹੜੇ ਕਿਸਾਨਾਂ ਦੀਆਂ ਯਾਰ ਅੰਨਦਾਤਾ ਦੀ ਜਿਹੜੇ ਟਰਾਲੀ ਚੋਰੀ ਕਰ ਲੇਗੇ, ਹੁਣ ਇਹ ਸਾਨੂੰ ਕੀ ਮੱਤਾਂ ਦੇਣਗੇ?
ਉਹ ਬਿਆਨ ਉਹ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਅਕਾਲੀ ਦਲ ਆਪ ਇਹ ਆਡੀਓ ਏਆਈ ਨਾਲ ਬਣਾ ਕੇ ਵਾਇਰਲ ਕਰਤੀ, ਫਿਰ ਇਹ ਮਾਹੌਲ ਖਰਾਬ ਕਰ ਰਹੇ ਨੇ
ਅਕਾਲੀ ਦਲ ਤਾਂ ਹਿੱਕ 'ਚ ਵੱਜਦਾ ਖੜਾ ਉਰੇ।
ਜੀ।
ਫਾਰਮ ਭਰ ਰਹੇ ਆ, ਚੋਣਾਂ ਲੜਾਂਗੇ। ਜੇ ਇਹਨਾਂ 'ਚ ਜਾਨਤੀ ਦਾ ਬਰਾਬਰ ਲੜਦੇ, ਫਾਰਮ ਆ ਆ ਜਿਹੜਾ ਇੰਨੀ ਧੱਕੇਸ਼ਾਹੀ ਕਰ ਰਿਹਾ ਨਾ ਕਰਦੇ, ਇਲੈਕਸ਼ਨ ਲੜਦੇ, ਪਤਾ ਲੱਗ ਜਾਂਦਾ ਵੀ ਅਕਾਲੀ ਦਲ ਕੀ ਚੀਜ਼ ਆ।
ਜੀ। ਕੀ ਨਾਮ ਹੈ ਵੀਰ ਜੀ?
ਵਰਿੰਦਰ ਸਿੰਘ ਹੈ ਜੀ।
ਵਰਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਮਾਹੌਲ ਬਣ ਰਿਹਾ ਹੈ?
ਤੁਹਾਡੇ ਸਾਹਮਣੇ ਜੀ, ਦੱਸਣ ਦੀ ਲੋੜ ਹੀ ਨਹੀਂ ਕੋਈ।
ਹੂੰ
ਬਹੁਤ ਧੱਕਾ ਜੀ, ਸਰੇਆਮ ਪਾੜ ਰਹੇ ਹੈ, ਕੈਂਸਲ ਕਰ ਰਹੇ ਹੈ ਕਾਗਜ਼।
ਜੀ।
ਇਸ ਤੋਂ ਉੱਪਰ ਕਿਆ ਹੋਏਗਾ ਜੀ?
ਕਥਿਤ ਐਸਐਸਪੀ ਦੀ ਆਡੀਓ ਕਹੀ ਜਾ ਰਹੀ ਹੈ ਵਾਇਰਲ ਹੋ ਰਹੀ ਹੈ, ਉਸ ਆਡੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਮ ਆਦਮੀ ਪਾਰਟੀ ਦੇ ਵਰਕਰ ਕਹਿ ਰਹੇ ਨੇ ਕਿ ਏਆਈ ਨਾਲ ਆਡੀਓ ਬਣਾ ਕੇ ਪਹਿਲਾਂ ਪ੍ਰਧਾਨ ਸਾਹਿਬ ਨੇ, ਸੁਖਬੀਰ ਬਾਦਲ ਨੇ ਇਹ ਆਡੀਓ ਵਾਇਰਲ ਕੀਤੀ ਆ ਤੇ ਹੁਣ ਮਾਹੌਲ ਖਰਾਬ ਕਰਨ ਦੇ ਲਈ ਆਪ ਇਹ ਇਦਾਂ ਦਾ ਪਲੈਨਿੰਗ ਕਰ ਰਹੇ ਨੇ ਸਾਰਾ ਕੁਝ।
ਇਹ ਤਾਂ ਬਾਦਲ ਸਾਹਿਬ ਨੇ ਪਾਈ ਹੈ ਜੀ, ਪ੍ਰਧਾਨ ਸਾਹਿਬ ਨੇ, ਉਹ ਜਾਣਨ, ਉਹਨਾਂ ਨੂੰ ਪਤਾ ਜੀ ਸੱਚੀ ਹੈ ਕਿ ਝੂਠੀ ਹੈ।
ਹੂੰ
ਬਾਕੀ ਸਾਰਾ ਕੁਝ ਸਾਹਮਣੇ ਆ ਜਾਊਗਾ ਜੀ ਦੋ ਦਿਨ 'ਚ, ਸੱਚੀ ਹੋਈ ਤਾਂ ਵੀ, ਝੂਠੀ ਹੋਈ ਤਾਂ ਵੀ, ਸਾਰਾ ਕੁਝ ਸਾਹਮਣੇ ਆ ਜਾਣਾ, ਕੋਈ ਕੁਛ ਨਹੀਂ ਲੁਕਿਆ ਰਹਿਣਾ।
ਹੂੰ ਜੀ ਜੀ। ਸੋ ਤੁਸੀਂ ਦੇਖ ਰਹੇ ਹੋ ਮਾਹੌਲ, ਤੁਹਾਨੂੰ ਦਿਖਾ ਰਹੇ ਹਾਂ ਅਸੀਂ ਘਨੌਰ ਦੇ ਵਿੱਚ ਮੌਜੂਦ ਹਾਂ ਇਸ ਸਮੇਂ। ਘਨੌਰ ਦੇ ਵਿੱਚ ਧੱਕਾਸ਼ਾਹੀ ਹੋਣ ਦੇ ਆਰੋਪ ਨੇ ਜਿਹੜੇ ਲੱਗ ਰਹੇ ਨੇ। ਸੋ ਪ੍ਰਸ਼ਾਸਨ ਮੌਜੂਦ ਆ, ਹੋਰ ਕੈਂਡੀਡੇਟ ਵੱਖ-ਵੱਖ ਪਾਰਟੀਆਂ ਦੇ ਮੌਜੂਦ ਨੇ। ਅੱਜ ਲਾਸਟ ਦਿਨ ਆ ਜਿਹੜਾ ਨਾਮਜ਼ਦਗੀ ਕਰਨ ਦਾ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਡੀਐਸਪੀ ਚੀਮਾ ਸਾਹਿਬ ਖੜੇ ਨੇ। ਸੋ।